ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ ਇੱਕ ਸੌ ਅੱਠਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀਰ Ammy virk style parna ਸਜਾ ਕੇ ਦਿਖਾਵਾਂਗੇ, ਜਿਹੜਾ ਉਹਨਾਂ ਨੇ ਕੈਜ਼ੂਅਲੀ ਸਜਾਇਆ ਹੁੰਦਾ ਨੇ। ਕਈ ਪੋਸਟਾਂ ਦੇ ਵਿੱਚ ਉਹਨਾਂ ਨੇ ਇਹਦੀ ਫੋਟੋ ਵੀ ਪਾਈ ਹੋਈ ਹੈ। ਤੇ ਅਸੀਂ ਪੰਨਾ ਜਿਹੜਾ ਸਜਾਵਾਂਗੇ ਇਹ ਹੋਵੇਗਾ ਦੋ ਪੁਆਇੰਟ ਅੱਸੀ ਮੀਟਰ ਦਾ, ਮਤਲਬ ਕਿ ਤਿੰਨ ਮੀਟਰ ਦੇ ਕਰੀਬ ਦਾ ਹੋਵੇਗਾ। ਤੁਸੀਂ ਤਿੰਨ ਮੀਟਰ ਦਾ ਪੰਨਾ ਵੀ ਯੂਜ਼ ਕਰ ਸਕਦੇ ਹੋ। ਅਸੀਂ ਸ਼ੇਪ ਬਣਾਉਣ ਲਈ ਜਿਹੜਾ ਸਾਈਜ਼ ਸਾਨੂੰ ਪਰਫੈਕਟ ਲੱਗਿਆ ਅਸੀਂ ਉਹ ਸਜਾ ਲਿਆ ਹੋਇਆ। ਪਰਨੇ ਦੀ ਨਾਲ ਨਾਲ ਤੁਹਾਨੂੰ ਪੂਣੀ ਕਰਕੇ ਦਿਖਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਦੋ ਪੁਆਇੰਟ ਅੱਸੀ ਮੀਟਰ ਦਾ ਪੰਨਾ ਆ ਫੁੱਲ ਵੈਲ ਕੱਪੜੇ ਦੇ ਵਿੱਚ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹਣਾ ਆ। ਖੋਲ੍ਹਣ ਤੋਂ ਬਾਅਦ 'ਚੋਂ ਤੁਸੀਂ ਬੇਸ ਤਿਆਰ ਕਰਨਾ ਹੈ। ਨੋਰਮਲੀ ਬੇਸ ਤਿਆਰ ਕਰਨਾ ਹੈ, ਕੇਸਾਂ ਨੂੰ ਖੋਲ੍ਹ ਕੇ ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਤੁਸੀਂ ਇਸ ਤਰੀਕੇ ਨਾਲ ਕਰ ਲੈਣਾ ਆ। ਨਾਲ ਹੀ ਤੁਸੀਂ ਕੰਘਾ ਸਾਹਿਬ ਨੂੰ ਸਜਾ ਲੈਣਾ ਆ। ਕੋਈ ਵੀ ਐਕਸਟਰਾ ਬੇਸ ਨਹੀਂ ਰੱਖਣਾ ਇਹਦੇ ਪਰਨੇ ਦੇ ਨੀਚੇ, ਕਿਉਂਕਿ ਉਹਨਾਂ ਦਾ ਪਰਨਾ ਦੇਖੋ ਕਾਫੀ ਚੌੜਾਈ ਦੇ ਵਿੱਚ ਘੱਟ ਹੈ, ਥੋੜ੍ਹਾ ਜਿਹਾ ਲੰਬੀ ਸ਼ੇਪ ਦੇ ਵਿੱਚ ਆ ਪਰਨਾ ਉਹਨਾਂ ਦਾ, ਗੋਲ ਜ਼ਰੂਰ ਆ ਉੱਪਰੋਂ ਪਰ ਲੰਬਾਈ ਦੇਖੋਗੇ ਤਾਂ ਥੋੜ੍ਹੀ ਜਿਹੀ ਉੱਪਰ ਨੂੰ ਆ ਇਹ। ਤੇ ਗੱਲ ਕਰਦੇ ਹਾਂ ਹੁਣ ਬੇਸ ਦੀ। ਅੱਸੀ ਸੈਂਟੀਮੀਟਰ ਦਾ ਸਾਡਾ ਇਹ ਪਟਕਾ ਆ, ਜਿਹਨੂੰ ਅਸੀਂ ਇਸ ਢੰਗ ਨਾਲ ਪਿੱਛੋਂ ਬੰਨ੍ਹ ਲਿਆ ਹੋਇਆ ਚੰਗੀ ਤਰ੍ਹਾਂ। ਫਿਰ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰਾਂਗੇ। ਅੱਜ ਦੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੱਲਦੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਤੇ ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸੱਜੇ ਪਾਸਿਓਂ ਇਸ ਤਰੀਕੇ ਨਾਲ ਪਰਨੇ ਨੂੰ ਘੁਮਾ ਕੇ ਦੋਨੋਂ ਪੱਲੇ ਇਕੱਠੇ ਕਰ ਲੈਣੇ ਨੇ, ਫਿਰ ਇਕੱਠਿਆਂ ਪੱਲਿਆਂ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਉੱਪਰੋਂ ਲੈ ਕੇ ਆਉਣਾ ਆ। ਇਹ ਮੈਂ ਪਰਨਾ ਤੁਹਾਨੂੰ ਇਸ ਢੰਗ ਨਾਲ ਇਸ ਲਈ ਸਜਾ ਕੇ ਦਿਖਾ ਰਿਹਾ ਆ ਕਿਉਂਕਿ ਇਹਦੇ ਨਾਲ ਅਸੀਂ ਖੱਬੇ ਪਾਸਿਓਂ ਕੰਨ ਥੋੜ੍ਹਾ ਜਿਹਾ ਦੱਬ ਦੇਵਾਂਗੇ ਪਹਿਲਾਂ ਹੀ, ਤੇ ਪਰਨਾ ਜ਼ਿਆਦਾ ਬਾਹਰ ਨੂੰ ਨਹੀਂ ਕੱਢਣਾ ਹੈਗਾ ਸ਼ੇਪ ਦੇ ਵਿੱਚ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਸ਼ੇਪ ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਸੇਮ ਟੂ ਸੇਮ ਉਹਨਾਂ ਵਰਗੀ ਸਜਾ ਕੇ ਦਿਖਾਉਣ ਦੀ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਤੁਹਾਨੂੰ ਨਾਲ ਦੀ ਨਾਲ ਪੂਣੀ ਕਰਕੇ ਦਿਖਾਵਾਂਗਾ। ਅੱਜ ਦੇ ਦਿਨ ਤੁਹਾਨੂੰ ਦੱਸਾਂਗੇ ਕਿ ਇਹ ਸਿੰਗਲ ਪੰਨਾ ਆ, ਪਲੱਸ ਇਹਦਾ ਕੰਨੀ ਵਾਲਾ ਹਿੱਸਾ ਮੈਂ ਸੱਜੇ ਪਾਸੇ ਰੱਖ ਕੇ ਇਹਦੀ ਪੂਣੀ ਕਰਕੇ ਦਿਖਾਊਂਗਾ। ਉਸ ਤੋਂ ਪਹਿਲਾਂ ਪਰਨੇ ਨੂੰ ਚੰਗੀ ਤਰ੍ਹਾਂ ਖੋਲ੍ਹ ਲਿਆ ਤੇ ਧਾਗੇ ਵਾਲਾ ਹਿੱਸਾ ਦੇਖੋ ਉੱਪਰ ਹੈ ਤੇ ਕੰਨੀ ਵਾਲਾ ਸੱਜੇ ਪਾਸੇ ਆ। ਨੋਰਮਲੀ ਮੈਂ ਤੁਹਾਨੂੰ ਜਿੰਨੀਆਂ ਵੀ ਪਿੱਛੇ ਪਰਨਿਆਂ ਦੀ ਵੀਡੀਓ ਪਾਈ ਆ ਨਾ, ਉਹਨਾਂ 'ਚ ਕੰਨੀ ਵਾਲਾ ਹਿੱਸਾ ਖੱਬੇ ਪਾਸੇ ਹੁੰਦਾ ਸੀ, ਆਪਣਾ ਧਾਗੇ ਵਾਲਾ ਉੱਪਰ ਹੁੰਦਾ ਸੀਗਾ, ਬਟ ਇਹਦੇ ਵਿੱਚ ਕੰਨੀ ਵਾਲਾ ਹਿੱਸਾ ਸੱਜੇ ਪਾਸੇ ਰੱਖਿਆ ਹੈ। ਦੋਨਾਂ ਪਾਸਿਓਂ ਲਗਭਗ ਬਰਾਬਰ ਅੰਦਰ ਨੂੰ ਫੋਲਡ ਕਰਕੇ ਇਸ ਲੜ ਨੂੰ ਅਸੀਂ ਇਸ ਤਰੀਕੇ ਨਾਲ ਮੂੰਹ ਦੇ ਵਿੱਚ ਫੜ ਲੈਣਾ ਹੈ, ਕਿਉਂਕਿ ਮੈਨੂੰ ਸ਼ੱਕ ਸੀਗਾ ਕਿਤੇ ਇਹਦੀ ਲੈਂਥ ਛੋਟੀ ਨਾ ਹੋਵੇ, ਇਸ ਲਈ ਮੈਂ ਲੜ ਜਿੰਨਾ ਹੋ ਸਕੇ ਉਨਾ ਛੋਟਾ ਹੀ ਫੜਿਆ ਮੂੰਹ ਦੇ ਵਿੱਚ। ਪਹਿਲੇ ਲੜ ਨੂੰ ਥੋੜ੍ਹਾ ਧਿਆਨ ਨਾਲ ਲਗਾਉਣਾ ਆ। ਦੇਖੋ ਜਿੰਨਾ ਕੁ ਨੱਕ ਆ ਤੁਹਾਡਾ ਉਨੇ ਕੁ ਗੈਪ ਨਾਲ ਤੁਸੀਂ ਵੀ ਬਣਾਉਣੀ ਆ ਉੱਪਰ, ਤੇ ਇਹਦਾ ਤੁਸੀਂ ਇੱਕ ਸਿੰਗਲ ਜਿਹਾ ਵੱਟ ਬਣਾਉਣਾ ਆ, ਧਿਆਨ ਨਾਲ ਸਿੱਧਾ ਜਿਹਾ ਲਿਆ ਕੇ ਰੱਖਣਾ ਆ। ਪਰਨੇ ਨੂੰ ਜ਼ਿਆਦਾ ਫੁੱਲਮਾ ਬੰਨਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਜਿਵੇਂ ਦੇਖੋ ਨਾ ਉਹਨਾਂ ਦੇ ਫੇਸ ਦੇ ਨਾਲ ਐਨ ਟੱਚ ਆ ਪਰਨਾ, ਉਸੇ ਤਰੀਕੇ ਨਾਲ ਤੁਸੀਂ ਪਰਨਾ ਸਜਾਉਣਾ ਆ। ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਬਟ ਸਜਾਉਣਾ ਉੱਥੇ ਕੀ ਆ ਜਿੱਥੇ ਲਗਭਗ ਅਸੀਂ ਦਸਤਾਰ ਸਜਾਉਂਦੇ ਹੁੰਦੇ ਆ, ਪਰ ਦਸਤਾਰ ਅਸੀਂ ਜ਼ਿਆਦਾ ਨੀਵੀਂ ਸਜਾਉਂਦੇ ਹੁੰਦੇ ਆ, ਥੋੜ੍ਹਾ ਜਿਹਾ ਉੱਪਰ ਕਰਕੇ ਪਰਨਾ ਸਜਾਉਣਾ ਆ ਅਸੀਂ। ਹੁਣ ਅਸੀਂ ਪਰਨੇ ਦੇ ਦੋਨੋਂ ਪੱਲੇ ਖੋਲ੍ਹ ਲੈਣੇ ਨੇ ਇਸ ਢੰਗ ਨਾਲ ਪਹਿਲਾਂ, ਤੇ ਨੀਚੇ ਵਾਲੇ ਪੱਲੇ ਨੂੰ ਤੁਸੀਂ ਕੀ ਕਰਨਾ ਹੈ, ਉੱਪਰਲੇ ਪੱਲੇ ਨਾਲ ਜੋੜ ਕੇ ਦੋਨਾਂ ਪੱਲਿਆਂ ਨੂੰ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰਨਾ ਹੈ। ਇਹਦੇ ਨਾਲ ਤੁਹਾਡੀ ਪੂਣੀ ਵੀ ਨਾਲ ਦੀ ਨਾਲ ਹੁੰਦੀ ਜਾਵੇਗੀ।
ਤੇ ਜਦੋਂ ਤੁਸੀਂ ਵੱਟ ਪਾਉਂਗੇ ਤਾਂ ਵੱਟ ਵੀ ਆਸਾਨੀ ਨਾਲ ਪੈ ਜਾਣਗੇ। ਤੇ ਉੱਪਰਲੇ ਹਿੱਸੇ ਤੋਂ ਮੋਟਾ ਪੱਲਾ ਹੋ ਜਾਵੇਗਾ ਇਹਨਾਂ ਥੋੜ੍ਹਾ ਜਿਹਾ ਤੁਹਾਡਾ, ਉਹਨੂੰ ਅਸੀਂ ਉੱਪਰ ਹੀ ਰੱਖਣਾ ਆ। ਇਸ ਤਰੀਕੇ ਨਾਲ ਸਾਫ਼ ਕਰਦੇ ਹੋਏ, ਮੋਟਾ ਕਰਦੇ ਹੋਏ ਅੱਗੇ ਨੂੰ ਲੜ ਨੂੰ ਲਗਾ ਦੇਣਾ ਆ। ਪੱਲੇ ਜ਼ਿਆਦਾ ਉੱਚੇ ਨਹੀਂ ਲਾਣੇ ਹੈਗੇ। ਫਿਰ ਇੱਕ ਵਾਰ ਪਿੰਚ ਕਰਕੇ ਥੋੜ੍ਹੇ ਜਿਹੇ ਵੱਟ ਇਕੱਠੇ ਕਰ ਲੈਣੇ ਨੇ ਇੱਕ ਜਗ੍ਹਾ ਤੇ। ਧਿਆਨ ਨਾਲ, ਜ਼ਿਆਦਾ ਵੱਟ ਪਾਉਣ ਦੇ ਚੱਕਰ 'ਚ ਪਰਨੇ ਦੀ ਸ਼ੇਪ ਖਰਾਬ ਨਹੀਂ ਕਰਨੀ ਹੈਗੀ ਤੇ ਨਾ ਹੀ ਕਿਤੇ ਡੁੰਗ ਨਾ ਪਾ ਲਿਓ ਫਿਰ, ਠੀਕ ਹੈ। ਇਸ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖਿਓ, ਜ਼ਿਆਦਾ ਵੱਟ ਪਾਉਣ ਦੇ ਚੱਕਰ 'ਚ ਤੁਹਾਡੇ ਡੁੰਗ ਵੀ ਪੈ ਸਕਦਾ ਕਿਤੇ। ਤੇ ਦੇਖੋ ਜਿੰਨੇ ਕੁ ਵੱਟ ਪੈਂਦੇ ਨੇ ਉਨੇ ਕੁ ਪਾਓ, ਬਸ ਸ਼ੇਪ ਵੱਲ ਜ਼ਿਆਦਾ ਧਿਆਨ ਦੇਵੋ। ਕਿਤੇ ਤੁਹਾਨੂੰ ਡੁੰਗ ਪੈਂਦਾ ਨਜ਼ਰ ਆਵੇ ਤਾਂ ਅੰਦਰੋਂ ਜੀ ਕੱਪੜਾ ਜ਼ਰੂਰ ਐਡਜਸਟ ਕਰ ਸਕਦੇ ਆ। ਇਸ ਢੰਗ ਨਾਲ ਤੁਸੀਂ ਪੱਲਿਆਂ ਨੂੰ ਖਿੱਚ ਖਿੱਚ ਕੇ ਲਾਣਾ ਆ। ਥੋੜ੍ਹਾ ਜਿਹਾ ਟਾਈਟ ਵੀ ਹੋਣਾ ਚਾਹੀਦਾ ਹੈ parna ਤੇ ਥੋੜ੍ਹਾ ਉੱਪਰੋਂ ਜੀ ਫੁੱਲਮਾ ਹੋਣਾ ਚਾਹੀਦਾ ਆ। ਸਾਰੇ ਪਰਨੇ ਨੂੰ ਹੀ ਅਸੀਂ ਨਾਲ ਦੀ ਨਾਲ ਪੂਣੀ ਕਰਕੇ ਸਜਾਉਣਾ ਆ। ਧਿਆਨ ਰੱਖਿਓ ਕਿ ਜਦੋਂ ਵੀ ਪੱਲੇ ਖੋਲ੍ਹਣੇ ਆ ਤੁਸੀਂ, ਕੋਈ ਵੀ ਪੱਲਾ ਤੁਸੀਂ ਢਿੱਲਾ ਜਿਹਾ ਨਹੀਂ ਛੱਡਣਾ ਹੈਗਾ, ਟਾਈਟ ਜੇ ਪੱਲੇ ਹੋਣੇ ਚਾਹੀਦੇ ਨੇ ਤੁਹਾਡੇ। ਚੰਗੀ ਤਰ੍ਹਾਂ ਖੋਲ੍ਹ ਕੇ ਉੱਪਰ ਨੂੰ ਪੱਲੇ ਨੂੰ ਜੋੜਨਾ ਆ ਤੇ ਇਸ ਤਰੀਕੇ ਨਾਲ ਉੱਪਰਲੇ ਪੱਲੇ ਨੂੰ ਘੁਮਾਉਣਾ ਆ। ਇਹਦੇ ਨਾਲ ਤੁਹਾਡੀ ਪੂਣੀ ਹੋ ਜਾਵੇਗੀ। ਜਿੱਥੋਂ ਜੀ ਅੰਦਰ ਪੱਲਾ ਜੁੜੇਗਾ ਉੱਥੋਂ ਜੀ ਪੱਲੇ ਨੂੰ ਫੜ ਕੇ ਇਸ ਤਰੀਕੇ ਨਾਲ ਲਗਾਉਣਾ ਆ। ਪਹਿਲੇ ਵਾਲੇ ਪੱਲੇ ਨਾਲੋਂ ਥੋੜ੍ਹਾ ਜਿਹਾ ਨੀਵਾਂ ਲਗਾਵਾਂਗੇ ਇਸ ਪੱਲੇ ਨੂੰ, ਫਿਰ ਚੰਗੀ ਤਰ੍ਹਾਂ ਖੋਲ੍ਹ ਕੇ ਇਹਦੇ ਵਿੱਚ ਵੱਟ ਪਾ ਲੈਣੇ ਨੇ। ਜਿੰਨੇ ਕੁ ਵੱਟ ਪੈਂਦੇ ਨੇ ਉਨੇ ਕੁ ਪਾ ਲਿਓ, ਜ਼ਿਆਦਾ ਧਿਆਨ ਵਟਾਂ ਵੱਲ ਨਹੀਂ ਦੇਣਾ, ਜ਼ਿਆਦਾ ਧਿਆਨ ਤੁਸੀਂ ਸ਼ੇਪ ਵੱਲ ਦੇਣਾ ਆ। ਪੱਲੇ ਨੂੰ ਪਿੰਚ ਕਰਕੇ ਇੱਕ ਜਗ੍ਹਾ ਤੇ ਰੱਖਾਂਗੇ, ਫਿਰ ਆਪਣੀ ਲੋੜ ਅਨੁਸਾਰ ਪੱਲੇ ਨੂੰ ਖੋਲਾਂਗੇ, ਖੋਲ੍ਹ ਕੇ ਸ਼ੇਪ ਬਣਾਵਾਂਗੇ। ਥੋੜ੍ਹੀ ਜਿਹੀ ਇਸ ਜਗ੍ਹਾ ਤੋਂ ਤੁਸੀਂ ਗੋਲਾਈ ਦੀ ਜੀ ਸ਼ੇਪ ਬਣਾਉਣੀ ਹੈ, ਬਟ ਜ਼ਿਆਦਾ ਫੁਲਾਉਣਾ ਨਹੀਂ ਹੈਗਾ ਪਰਨੇ ਨੂੰ। ਪਰਨੇ ਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਲੱਗਣਾ ਚਾਹੀਦਾ, ਥੋੜ੍ਹਾ ਜਿਹਾ ਛੋਟਾ ਲੱਗਣਾ ਚਾਹੀਦਾ ਆ। ਤੇ ਪੱਲੇ ਨੂੰ ਪਿੱਛੇ ਤੱਕ ਖਿੱਚ ਕੇ ਲਾਉਣਾ ਆ। ਕਿਤੇ ਡੁੰਗ ਨਹੀਂ ਪੈ ਰਿਹਾ, ਨਾ ਹੀ ਅਸੀਂ ਜ਼ਿਆਦਾ ਫੁਲਾ ਰਹੇ ਹਾਂ ਪਰਨੇ ਨੂੰ। ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਸੱਜੇ ਪਾਸੇ ਉਹ ਕੰਨ ਵਾਲੇ ਹਿੱਸੇ ਨੂੰ ਵੀ ਥੋੜ੍ਹਾ ਜਿਹਾ ਭਰਾਂਗੇ ਕਿ ਬਾਅਦ ਦੇ ਵਿੱਚ ਖਾਲੀ ਖਾਲੀ ਨਾ ਮਹਿਸੂਸ ਹੋਵੇ, ਇਸ ਲਈ ਥੋੜ੍ਹਾ ਪੱਲੇ ਨੂੰ ਨੀਚੇ ਨੂੰ ਖਿੱਚ ਲਾਂਗੇ ਤੇ ਇਹਦੇ ਨਾਲ ਥੋੜ੍ਹਾ ਪੱਲੇ ਨਾਲ ਕੰਨ ਨੂੰ ਦੱਬ ਵੀ ਲਵਾਂਗੇ। ਉੱਪਰਲੇ ਪੱਲੇ ਦੇਖ ਲਾਂਗੇ, ਕੋਈ ਪੱਲਾ ਢਿੱਲਾ ਤਾਂ ਨਹੀਂ, ਤਾਂ ਉਹਨੂੰ ਥੋੜ੍ਹਾ ਜਿਹਾ ਟਾਈਟ ਵੀ ਕਰ ਸਕਦੇ ਹਾਂ। ਹੁਣ ਅਸੀਂ ਦੋਨੋਂ ਪੱਲੇ ਫਿਰ ਖੋਲ੍ਹ ਲਵਾਂਗੇ, ਉਸੇ ਤਰੀਕੇ ਨਾਲ ਅਸੀਂ ਪੂਣੀ ਕਰਾਂਗੇ। ਜਿਹੜੀਆਂ ਮੈਂ Ammy virk style ਨਾਲ ਦਸਤਾਰਾਂ ਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਮੇਰੇ ਵੀਰੋ, ਇਹਨਾਂ ਵਰਗੀ ਮੈਂ ਵਟਾ ਵਾਲੀ ਦਸਤਾਰ ਵੀ ਅਪਲੋਡ ਕੀਤੀ ਹੋਈ ਆ ਤੇ ਪਟਿਆਲਾ ਸ਼ਾਹੀ ਦਸਤਾਰ ਵੀ। ਉਹਨਾਂ ਦੇ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇ ਦਾਂਗਾ ਜਾਂ ਤੁਹਾਨੂੰ ਆਈ ਬਟਨ 'ਤੇ ਦੇਖਣ ਨੂੰ ਮਿਲ ਜਾਣਗੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਇਸ ਪੱਲੇ ਨਾਲ ਦੇਖੋ, ਅਸੀਂ ਦੋਨੋਂ ਅੱਖਾਂ ਲਗਭਗ ਬਰਾਬਰ ਢੱਕੀਆਂ ਨੇ। ਉੱਪਰੋਂ ਜੀ ਪੱਲਾ ਉਨਾ ਕੁ ਹੀ ਨੀਵਾਂ ਲਗਾਇਆ ਜਿੰਨਾ ਅਸੀਂ ਪਹਿਲੇ ਦੂਜੇ ਲੜ ਨੂੰ ਲਗਾਇਆ ਹੈ। ਇਸ ਢੰਗ ਨਾਲ ਪੱਲੇ ਨੂੰ ਦੇਖ ਲੈਣਾ ਖੋਲ੍ਹ ਕੇ, ਜਿੱਥੋਂ ਜ਼ਿਆਦਾ ਬਾਹਰ ਨੂੰ ਆ ਰਿਹਾ ਥੋੜ੍ਹਾ ਜਿਹਾ ਦੱਬਾਂਗੇ ਤੇ parna ਦੋਨਾਂ ਸਾਈਡਾਂ ਤੋਂ ਥੋੜ੍ਹਾ ਜਿਹਾ ਅਸੀਂ ਜਿੱਦਾਂ ਨਾ ਸਿਰ ਨਾਲ ਚਿਪਕਾ ਕੇ ਬੰਨ੍ਹਣਾ ਆ, ਇੱਦਾਂ ਦਾ ਹੋਣਾ ਚਾਹੀਦਾ ਆ। ਤੁਸੀਂ ਉਹਨਾਂ ਦੀ ਨਾਲ ਦੀ ਨਾਲ ਫੋਟੋ ਵੀ ਦੇਖ ਲਓ ਤੇ ਨਾਲ ਦੀ ਨਾਲ ਮੇਰਾ parna ਵੀ ਦੇਖ ਲਓ। ਇੱਕ ਵਾਰ ਪੱਲੇ ਨੂੰ ਪਿੰਚ ਕਰਾਂਗੇ, ਪਿੰਚ ਕਰਕੇ ਦੋ ਤਿੰਨ ਜੇ ਵੱਟ ਬਣਾ ਲਵਾਂਗੇ ਇੱਥੇ ਵੀ, ਤੇ ਫਿਰ ਅਸੀਂ ਇਹਨੂੰ ਥੋੜ੍ਹਾ ਗੋਲਾਈ ਦੇ ਵਿੱਚ ਕਰਕੇ ਲਾਵਾਂਗੇ। ਪੱਲੇ ਨੂੰ ਉੱਪਰੋਂ ਜੀ ਥੋੜ੍ਹਾ ਜਿਹਾ ਪਿੰਚ ਕਰਾਂਗੇ, ਖਿੱਚ ਖਿੱਚ ਕੇ ਪੱਲਿਆਂ ਨੂੰ ਲਗਾਉਣਾ ਆ ਤਾਂ ਜੋ ਲੜ ਆਪਣੇ ਢਿੱਲੇ ਢਿੱਲੇ ਜੇ ਨਜ਼ਰ ਨਾ ਆਉਣ। ਅੱਜ ਸਾਨੂੰ ਲਗਾਤਾਰ ਇੱਕ ਸੌ ਅੱਠ ਦਿਨ ਹੋ ਗਏ ਨੇ ਮੇਰੇ ਵੀਰੋ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਨੂੰ। ਨਾਲ ਨਾਲ ਅਸੀਂ ਤੁਹਾਨੂੰ ਸਜਾਉਣਾ ਵੀ ਸਿਖਾਉਂਦੇ ਹਾਂ, ਹਰ ਇੱਕ ਚੀਜ਼ ਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ। ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਅਸੀਂ ਤੁਹਾਡੇ ਕੋਲ ਉਹ ਵੀ ਪੁੱਛਦੇ ਹਾਂ ਤੇ ਅਗਲੀ ਵੀਡੀਓ 'ਚ ਹਮੇਸ਼ਾ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਦੇਖੋ, ਇਸ ਲਈ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤੇ ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ ਹੈਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਦੋਂ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ ਨਾ, ਤਾਂ ਜਿਹੜੀ ਵੀ ਨਵੀਂ ਅਸੀਂ ਵੀਡੀਓ ਅਪਲੋਡ ਕਰਾਂਗੇ, ਨੋਟੀਫਿਕੇਸ਼ਨ ਉਹਨਾਂ ਤੱਕ ਆਪਣੇ ਆਪ ਪਹੁੰਚ ਜਾਂਦੀ ਹੈ। ਫਿਰ ਹੁਣ ਗੱਲਬਾਤ ਕਰਦੇ ਹਾਂ ਪਰਨੇ ਦੀ। ਪਰਨੇ ਦੀ ਸ਼ੇਪ ਨੂੰ ਥੋੜ੍ਹਾ ਜਿਹਾ ਦੇਖੋ ਉਹਨਾਂ ਦੀ ਸ਼ੇਪ ਵਰਗਾ ਕਰਾਂਗੇ ਅਸੀਂ। ਜਿੱਦਾਂ ਉਹਨਾਂ ਦਾ ਪਰਨਾ ਸਾਈਡਾਂ ਤੋਂ ਥੋੜ੍ਹਾ ਦਬਵਾਂ ਫੀਲ ਹੋ ਰਿਹਾ ਨਾ ਉੱਪਰੋਂ ਜੀ, ਇਸ ਤਰੀਕੇ ਨਾਲ ਉੱਪਰੋਂ ਜੀ ਥੋੜ੍ਹਾ ਗੋਲ ਕਰਾਂਗੇ। ਫਿਰ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਅਖੀਰਲੇ ਪੱਲੇ ਨੂੰ ਖੋਲ੍ਹ ਕੇ ਜਿਹੜੇ ਵੀ ਤੁਹਾਨੂੰ ਟਾਈਟ ਪੱਲੇ ਲੱਗਦੇ ਨੇ ਉੱਪਰੋਂ ਤੇ ਨੀਚੋਂ, ਉਹਨਾਂ ਨੂੰ ਇਸ ਤਰੀਕੇ ਨਾਲ ਉੱਪਰ ਨੀਚੇ ਖੋਲ੍ਹ ਕੇ ਰੱਖਾਂਗੇ। ਅੰਦਰੋਂ ਜੀ ਕਿਤੇ ਵੀ ਇਕੱਠਾ ਨਾ ਕਰਿਓ ਕੱਪੜਾ ਉਹਦੇ ਨਾਲ, ਨਹੀਂ ਤਾਂ ਉਹ ਅਲੱਗ ਹੀ ਦਿਖੇਗਾ। ਉੱਥੋਂ ਜੀ ਤੁਹਾਨੂੰ ਗੁੰਦਵਾ ਜਿਹਾ ਕੱਪੜਾ ਨਾ ਬਾਹਰ ਨੂੰ ਝਾਤੀ ਮਾਰੇਗਾ। ਕੱਪੜੇ ਦੇ ਵਿੱਚ ਨਾ ਤਾਂ ਕਿਤੇ ਡੁੰਗ ਪਵੇ, ਨਾ ਹੀ ਕੋਈ ਝਲੁੰਗ ਜਿਹਾ ਬਾਹਰ ਆਉਂਦਾ ਹੋਵੇ। ਤੇ ਇਸ ਤਰੀਕੇ ਨਾਲ ਤੁਸੀਂ ਦੋਨੋਂ ਅੱਖਾਂ ਲਗਭਗ ਬਰਾਬਰ ਢੱਕਣੀਆਂ ਨੇ। ਉਹਨਾਂ ਦੀ ਅੱਖਾਂ ਦੇਖ ਸਕਦੇ ਹੋ ਤੁਸੀਂ ਕਿ ਉਹਨਾਂ ਨੇ ਕੱਲੇ ਭਰਵੱਟੇ ਹੀ ਥੋੜ੍ਹੇ ਥੋੜ੍ਹੇ ਢਕੇ ਹੋਏ ਆ। ਅਸੀਂ ਵੀ ਉਸੇ ਤਰੀਕੇ ਨਾਲ ਕਰਨਾ। ਉਸ ਤੋਂ ਪਹਿਲਾਂ ਤੁਸੀਂ ਪੱਲੇ ਚੰਗੀ ਤਰ੍ਹਾਂ ਟਾਈਟ ਕਰ ਲੈਣੇ ਨੇ ਦੋਨੋਂ, ਵੀ ਤੁਹਾਡੀ ਪ੍ਰੋਪਰ ਸੈਂਟਰ ਦੇ ਵਿੱਚ ਬਣੇ। ਲੜ ਨੂੰ ਅਸੀਂ ਥੋੜ੍ਹਾ ਚੌੜਾ ਲਗਾਵਾਂਗੇ ਜਿਵੇਂ ਉਹਨਾਂ ਨੇ ਲਗਾਇਆ ਹੈਗਾ। ਬਾਅਦ ਦੇ ਵਿੱਚ ਤੁਹਾਨੂੰ ਇਸ ਲੜ ਦੇ ਵਿੱਚ ਮੈਂ ਵੱਟ ਪਾ ਕੇ ਦਿਖਾਵਾਂਗੇ। ਥੋੜ੍ਹਾ ਜਿਹਾ ਖੱਬੇ ਪਾਸੇ ਨੂੰ ਲੜ ਜਾਂਦਾ ਉਹਨਾਂ ਦਾ, ਅਸੀਂ ਵੀ ਤੁਹਾਨੂੰ ਥੋੜ੍ਹਾ ਜਿਹਾ ਖੱਬੇ ਪਾਸੇ ਨੂੰ ਹੀ ਪੇਚ ਲਗਾ ਕੇ ਦਿਖਾਵਾਂਗੇ। ਬਾਕੀ ਬਚਦੇ ਕੱਪੜੇ ਨੂੰ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ। ਸ਼ੇਪ ਤੁਸੀਂ ਦੇਖ ਸਕਦੇ ਹੋ, ਅਸੀਂ ਲਗਭਗ ਉਹਨਾਂ ਵਰਗੀ ਸ਼ੇਪ ਸਜਾ ਕੇ ਦਿਖਾਈ ਹੈ। ਹੋ ਸਕਦਾ ਉਹ ਪਰਨਾ ਥੋੜ੍ਹਾ ਵੱਡਾ ਬੰਨ੍ਹਦੇ ਹੋਣ, ਪਰ ਮੈਂ ਆਪਣੇ ਫੇਸ ਅਕੋਰਡਿੰਗ ਕਿ ਮੇਰੇ ਫੇਸ ਤੇ ਵੀ ਸਜਾਇਆ ਉੱਡਾ ਕੇ ਹੀ ਲੱਗੇ, ਮੈਂ ਉਸ ਹਿਸਾਬ ਨਾਲ ਤੁਹਾਨੂੰ ਸਾਈਜ਼ ਸਜਾ ਕੇ ਦਿਖਾਤਾ ਹੋਇਆ। ਜੇ ਮੇਰੇ ਵੀਰ ਦੱਸਣ ਨਾ ਕਿ ਇਹ ਕਿੰਨੇ ਮੀਟਰ ਦਾ ਪੰਨਾ ਸਜਾਉਂਦੇ, ਮੈਂ ਤੁਹਾਨੂੰ ਉਸੇ ਮੀਟਰ ਦਾ ਪੰਨਾ ਸਜਾ ਕੇ ਦਿਖਾ ਦੇਣਾ ਸੀਗਾ। ਜਦੋਂ ਸਾਨੂੰ ਨਹੀਂ ਪਤਾ ਲੱਗਦਾ ਨਾ, ਫਿਰ ਅਸੀਂ ਆਪਣੇ ਹਿਸਾਬ ਨਾਲ ਤੁਹਾਨੂੰ ਸ਼ੇਪ ਉਹਨਾਂ ਵਰਗੀ ਬਣਾ ਕੇ ਦਿਖਾਈ ਦੀ ਆ, ਪਰ ਪਰਨਾ ਇਹਦਾ ਸਾਈਜ਼ ਜਿਹੜਾ ਹੁੰਦਾ ਉਹ ਸਾਡੇ ਹਿਸਾਬ ਨਾਲ ਹੁੰਦਾ ਆ। ਤੇ ਹੁਣ ਦੇਖੋ, ਅਸੀਂ ਸ਼ੇਪ ਨੂੰ ਜਿਹੜਾ ਆ ਲਗਭਗ ਗੋਲ ਕਰਕੇ ਹਰ ਇੱਕ ਹਿੱਸੇ ਤੋਂ ਉਹਨਾਂ ਵਰਗੀ ਕਰ ਰਹੇ ਆ, ਤੇ ਥੋੜ੍ਹਾ ਜਿਹਾ ਪਰਨੇ ਨੂੰ ਅਸੀਂ ਉੱਪਰ ਨੂੰ ਚੱਕਿਆ ਤਾਂ ਜੋ ਆਪਣੇ ਥੋੜ੍ਹੇ ਥੋੜ੍ਹੇ ਭਰਵੱਟੇ ਹੀ ਬਾਹਰ ਨੂੰ ਰਹਿ ਜਾਣ। ਉੱਪਰਲੇ ਪੱਲੇ ਥੋੜ੍ਹੇ ਜਿਹੇ ਅੰਦਰ ਨੂੰ ਫੋਲਡ ਕਰਾਂਗੇ, ਇਹਦੇ ਨਾਲ ਉੱਪਰੋਂ ਪੱਲਾ ਟਾਈਟ ਹੋਵੇਗਾ। ਅਖੀਰਲੇ ਲੜ ਦੇ ਵਿੱਚ ਖਿੱਚ ਖਿੱਚ ਕੇ ਇਸ ਤਰੀਕੇ ਨਾਲ ਵੱਟ ਪਾਵਾਂਗੇ, ਜਿਵੇਂ ਉਹਨਾਂ ਦੇ ਅਖੀਰਲੇ ਲੜ ਦੇ ਵਿੱਚ ਵੱਟ ਆ ਨਾ, ਇਹਦੇ ਨਾਲ ਇਹ ਜ਼ਿਆਦਾ ਵਧੀਆ ਲੱਗੇਗਾ ਲੜ, ਤੇ ਤੁਹਾਨੂੰ ਲੱਗੇਗਾ ਕਿ ਹਾਂ ਉਹਨਾਂ ਵਰਗਾ ਹੀ ਸਜਾਇਆ ਹੋਇਆ ਹੈ। ਪਿੱਛੋਂ ਜੀ ਅਸੀਂ ਪੱਲੇ ਨੂੰ ਚੰਗੀ ਤਰ੍ਹਾਂ ਟਾਈਟ ਕਰਾਂਗੇ। ਦੋਨਾਂ ਸਾਈਡਾਂ ਤੋਂ ਪਰਨਾ ਤੁਹਾਡਾ ਲਗਭਗ ਬਰਾਬਰ ਬਾਹਰ ਨੂੰ ਹੋਣਾ ਚਾਹੀਦਾ ਹੈ, ਥੋੜ੍ਹਾ ਥੋੜ੍ਹਾ ਗੋਲ ਹੋਣਾ ਚਾਹੀਦਾ ਹੈ ਤੇ ਜ਼ਿਆਦਾ ਫੁੱਲਮਾ ਨਹੀਂ ਹੋਣਾ ਚਾਹੀਦਾ। ਕੱਲ੍ਹ ਦੀ ਵੀਡੀਓ 'ਚ ਮੇਰੇ ਵੀਰੋ ਤੁਸੀਂ ਕਿਹੜਾ ਟਿਊਟੋਰੀਅਲ ਦੇਖਣਾ ਚਾਹੁੰਦੇ ਹੋ, ਉਹ ਸਾਨੂੰ ਜ਼ਰੂਰ ਦੱਸਿਓ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿ ਕਿਹੜੀ ਵੀਡੀਓ ਰਹਿ ਗਈ ਹੈ ਜਿਹੜੀ ਆਪਾਂ ਹਾਲੇ ਤੱਕ ਪੋਸਟ ਨਹੀਂ ਕੀਤੀ, ਕਿਸੇ ਵੀ ਸਟਾਈਲ ਦੀ ਹੋਵੇ। ਪਰ ਮੇਰੇ ਵੀਰੋ ਮੈਂ ਤੁਹਾਡੇ ਨਾਲ ਇੱਕ ਗੱਲ ਫੇਰ ਸਾਂਝੀ ਕਰਨਾ ਚਾਹੁੰਦਾ ਹਾਂ, ਮੈਨੂੰ ਕਿਸੇ ਟਰਬਨ ਕੋਚ ਵਰਗੀ ਦਸਤਾਰ ਦੀ ਵੀਡੀਓ ਅਪਲੋਡ ਕਰਨ ਨੂੰ ਨਾ ਕਿਹਾ ਕਰੋ, ਕਿਉਂਕਿ ਉਹਨਾਂ ਲਈ ਤੁਸੀਂ ਉਹਨਾਂ ਦੀ ਵੀਡੀਓ ਦੇਖੋ ਜਾ ਕੇ। ਮੈਨੂੰ ਕੀ ਲੋੜ ਆ ਉਹਨਾਂ ਵਰਗੀਆਂ ਦਸਤਾਰਾਂ ਸਜਾ ਕੇ ਦਿਖਾਉਣ ਦੀ ਤੁਹਾਨੂੰ, ਜਦੋਂ ਆਪ ਖੁਦ ਵੀਡੀਓ ਬਣਾ ਕੇ ਦਿਖਾ ਰਹੇ ਨੇ, ਹਨਾ ਮੇਰੇ ਵੀਰੋ। ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਮੈਂ ਉਹਨਾਂ ਚੋਂ ਕਿਸੇ ਵਰਗੀ ਦਸਤਾਰ ਦੀ ਵੀਡੀਓ ਅਪਲੋਡ ਨਹੀਂ ਕਰਨੀ ਹੋਵੇ, ਚਾਹੇ ਕੋਈ ਵੀ ਹੋਵੇ।
ਤੇ ਹੁਣ ਆਪਾਂ ਦੇਖੋ ਉੱਪਰੋਂ ਜੀ ਪੱਲੇ ਦੋਨੋਂ ਖੋਲ ਕੇ ਸਿਰ ਨੂੰ ਢੱਕ ਲੈਣਾ ਆ। ਦੋਨਾਂ ਹਿੱਸਿਆਂ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਨਾ ਆ। ਦੋਨੋਂ ਪਾਸਿਓਂ ਹੀ ਕੱਪੜਾ ਤੁਸੀਂ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਆ। ਜਦੋਂ ਆਪਾਂ ਪਿੱਛੋਂ ਜੀ ਲੁੱਪੀ ਵਾਲਾ ਪੱਲਾ ਖਿੱਚਾਂਗੇ ਨਾ, ਤਾਂ ਉਹ ਖਿਸਕ ਕੇ ਬਾਹਰ ਨਹੀਂ ਆਉਣਾ ਚਾਹੀਦਾ, ਠੀਕ ਹੈ। ਆਹ ਦੇਖੋ, ਜਦੋਂ ਆਪਾਂ ਖਿੱਚਿਆ, ਇਹ ਖਿੱਚਣ ਤੇ ਕਦੀ ਵੀ ਉੱਪਰੋਂ ਕੱਪੜਾ ਬਾਹਰ ਨਹੀਂ ਆਉਣਾ ਚਾਹੀਦਾ, ਇਸ ਲਈ ਕੱਪੜਾ ਦੋਨਾਂ ਹਿੱਸਿਆਂ ਤੋਂ ਅੰਦਰ ਕਰਿਆ ਕਰੋ। ਹੁਣ ਜੇ ਤੁਹਾਨੂੰ ਮਨ ਦੇ ਵਿੱਚ ਕੋਈ ਸ਼ੰਕਾ ਰਹਿ ਗਈ ਹੋਵੇ ਕਿ ਕੱਪੜਾ ਸਹੀ ਤਰੀਕੇ ਨਾਲ ਅੰਦਰ ਨਹੀਂ ਗਿਆ, ਤਾਂ ਖਿੱਚ ਕੇ ਉਹਨੂੰ ਦੂਜੇ ਸ਼ੀਸ਼ੇ ਦੇਖ ਕੇ ਸਾਫ਼ ਤਰੀਕੇ ਨਾਲ ਅੰਦਰ ਕਰ ਸਕਦੇ ਹੋ ਤੁਸੀਂ। ਇਹ ਚੀਜ਼ ਤੁਸੀਂ ਹੁਣ ਕਰਨੀ ਆ, ਇਹ ਸਾਰੀਆਂ ਚੀਜ਼ਾਂ ਤੁਸੀਂ ਲੁੱਪੀ ਵਾਲਾ ਪੱਲਾ ਲਗਾਉਣ ਤੋਂ ਪਹਿਲਾਂ ਕਰਨੀਆਂ ਨੇ। ਸਿਲਾਈ ਫੇਰ ਕੇ ਪੇਚਾਂ ਨੂੰ ਤੁਸੀਂ ਸਾਫ਼ ਵੀ ਕਰ ਸਕਦੇ ਹੋ। ਆ ਜਿਹੜੇ ਨਿੱਕੇ ਨਿੱਕੇ ਜਿਹੇ ਵੱਟ ਪੈਂਦੇ ਨੇ, ਇਹਨਾਂ ਨੂੰ ਪਿੱਛੇ ਤੱਕ ਕਲੀਅਰ ਵੀ ਕਰ ਸਕਦੇ ਹੋ। ਜਿਹੜੇ ਵੀ ਲੜ ਤੁਹਾਨੂੰ ਢਿੱਲੇ ਲੱਗਦੇ ਨੇ ਜਾਂ ਜਿਨ੍ਹਾਂ 'ਚ ਵੱਟ ਪੈ ਰਹੇ ਨੇ, ਉਹਨਾਂ ਨੂੰ ਪਿੱਛੇ ਤੱਕ ਸਾਫ਼ ਅਤੇ ਮੋਟੇ ਕਰ ਸਕਦੇ ਹੋ। ਪੇਚਾਂ ਦਾ ਗੈਪ ਆ ਜਿਹੜਾ, ਉਹ ਵੀ ਬਰਾਬਰ ਕਰ ਸਕਦੇ ਹੋ ਮੇਰੇ ਵੀਰੋ। ਜਦੋਂ ਉੱਪਰੋਂ ਜੀ ਸਾਰੇ ਲੜਾਂ ਦੀ ਸਫਾਈ ਹੋ ਗਈ, ਫਿਰ ਤੁਸੀਂ ਕੀ ਕਰਨਾ ਆ ਮੇਰੇ ਵੀਰੋ, ਜਿਹੜੇ ਤੁਹਾਡੇ ਵੱਟ ਨੇ, ਇੱਥੋਂ ਦੇਖ ਲੈਣਾ ਕੋਈ ਵੱਟ ਢਿੱਲਾ ਤਾਂ ਨਹੀਂ, ਉਹਨਾਂ ਨੂੰ ਧਿਆਨ ਨਾਲ ਪਿੱਛੇ ਤੱਕ ਟਾਈਟ ਕਰ ਲੈਣਾ ਜੇ ਢਿੱਲੇ ਹੋਣ। ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਦੋਨਾਂ ਹਿੱਸਿਆਂ ਤੋਂ ਅੰਦਰ ਕਰਨਾ ਆ। ਅੰਦਰ ਕਰਕੇ ਦੋਨਾਂ ਪਾਸਿਆਂ ਦੇ ਜਿਹੜੇ ਵੀ ਢਿੱਲੇ ਮੱਠੇ ਵੱਟ ਹੋਣਗੇ, ਉਹ ਲੁੱਪੀ ਦੇ ਅੰਦਰ ਕਰਦੇ ਹੋਏ ਇਸ ਲੜ ਨੂੰ ਅੰਦਰ ਲਗਾਉਣਾ ਆ। ਸੈਂਟਰ ਦੇ ਵਿੱਚ ਲਗਾਇਓ ਲੁੱਪੀ ਨੂੰ, ਥੋੜ੍ਹਾ ਜਿਹਾ ਘੱਟ ਚੌੜੀ ਲਗਾਇਓ ਤੇ ਥੋੜ੍ਹੀ ਜਿਹੀ ਖਿੱਚ ਕੇ ਲਗਾਇਓ, ਜਿੰਨਾ ਸਾਰੇ ਲੜ ਚੰਗੀ ਤਰ੍ਹਾਂ ਟਿਕ ਜਾਣ ਇਹਦੇ ਅੰਦਰ। ਅੱਜ ਤੱਕ ਮੈਂ Ammy virk ਵੀਰ ਸਟਾਈਲ ਜਿੰਨੀਆਂ ਵੀ ਪੱਗਾਂ ਦੀਆਂ ਵੀਡੀਓ ਪਾਈਆਂ ਨੇ, ਭਾਵੇਂ ਉਹ ਵਟਾ ਵਾਲੀ ਪੱਗ ਹੋਵੇ ਸਾਢੇ ਪੰਜ ਮੀਟਰ ਜਾਂ ਛੇ ਮੀਟਰ ਦੀ, ਜਾਂ ਅੱਠ ਮੀਟਰ ਦੀ ਪਟਿਆਲਾ ਸ਼ਾਹੀ ਪੱਗ ਜਾਂ ਅੱਠ ਮੀਟਰ ਦੀ ਵਟਾ ਵਾਲੀ ਪੱਗ, ਉਹਨਾਂ ਸਾਰੀਆਂ ਵੀਡੀਓ ਦੇ ਲਿੰਕ ਨਾ ਤੁਹਾਨੂੰ ਮੇਰੇ ਵੀਰੋ ਡਿਸਕ੍ਰਿਪਸ਼ਨ 'ਚ ਮਿਲ ਜਾਣੇ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਪਰਨੇ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ ਤੁਸੀਂ, ਆਪਾਂ ਲੜ ਵੀ ਸਿੱਧਾ ਲਗਾਇਆ ਐਜ਼ it is ਉਹਨਾਂ ਵਰਗਾ, ਵੱਟ ਵੀ ਲਗਭਗ ਸਿੱਧੇ ਸਿੱਧੇ ਜੇ ਪਾਏ ਆ। ਤੇ ਹੁਣ ਖੱਬੇ ਪਾਸਿਓਂ ਫਿਰ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਿਖਾਵਾਂਗੇ। ਤੁਸੀਂ ਮੇਰੇ ਪਚੱਤਰ ਡੇ ਹਾਰਡ ਚੈਲੰਜ ਦੀ ਨਾ ਪਲੇਲਿਸਟ ਤੋਂ ਪਹਿਲੇ ਦਿਨ ਦੀ ਜਿਹੜੀ ਵੀਡੀਓ ਅਪਲੋਡ ਕੀਤੀ ਨਾ ਮੈਂ ਮੋਰਨੀ ਦਸਤਾਰ ਦੀ, ਉਹ ਤੋਂ ਵੀਡੀਓ ਦੇਖਣੀ ਸ਼ੁਰੂ ਕਰ ਦਿਓ ਜੇ ਤੁਸੀਂ ਵੀ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ। ਇਸ ਪਲੇਲਿਸਟ ਨੂੰ ਮੈਂ ਤਿਆਰ ਹੀ ਇਸ ਢੰਗ ਨਾਲ ਕੀਤਾ ਸੀਗਾ ਕਿ ਤੁਸੀਂ ਸਾਰੀਆਂ ਦਸਤਾਰਾਂ ਸਿੱਖ ਸਕੋ। ਤੇ ਹੁਣ ਜਿਨ੍ਹਾਂ ਮੇਰੇ ਵੀਰਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਣਗੀਆਂ ਤੇ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ ਤੇ ਸਪੋਰਟ ਕਰਦੇ ਰਹੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।